ਪੰਜਾਬ ਵਿੱਚ ਇਸ ਵਕਤ ਕਤਲੋਗਾਰਤ ਵਾਲਾ ਮਾਹੌਲ ਬਣਿਆ ਪਿਆ। ਆਏ ਦਿਨ ਹਰ ਜ਼ਿਲ੍ਹੇ ਵਿੱਚ ਕਤਲਾਂ ਦੀਆਂ ਵਾਰਦਾਤਾਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ। ਛੋਟੇ ਪੱਧਰ ਦੇ ਗੈਂਗਸਟਰ ਜਿਹੜੇ ਲੁੱਟਾਂ ਖੋਹਾਂ ਕਰ ਰਹੇ ਆ, ਹਥਿਆਰਾਂ ਦੀ ਨੋਕ ਤੇ ਰਾਹੀਗੀਰਾਂ ਨੂੰ ਲੁੱਟਿਆ ਜਾ ਰਿਹਾ, ਤੇ ਵੱਡੇ ਵੱਡੇ ਗੈਂਗਸਟਰ ਜਿਹੜੇ ਪੁਲਿਸ ਦੀ ਪਕੜ ਤੋਂ ਕੋਹਾਂ ਦੂਰ ਆ, ਉਹਨਾਂ ਵੱਲੋਂ ਕਾਰੋਬਾਰੀਆਂ ਤੇ ਉਦਯੋਗਪਤੀਆਂ ਨੂੰ ਫਿਰੌਤੀਆਂ ਲਈ ਧਮਕਾਇਆ ਜਾ ਰਿਹਾ। ਕਈ ਇਹਨਾਂ ਧਮਕੀਆਂ 'ਚ ਸਫਲ ਹੋ ਕੇ ਫਿਰੌਤੀਆਂ ਵਸੂਲ ਵੀ ਚੁੱਕੇ ਆ। ਜੇਕਰ ਕੋਈ ਸਟੈਂਡ ਲੈਂਦਾ ਤਾਂ ਉਸ ਨੂੰ ਗਲੀਆਂ ਬਾਜ਼ਾਰਾਂ ਵਿੱਚ ਭਜਾ ਭਜਾ ਕੇ ਗਾਜਰਾਂ ਮੂਲੀਆਂ ਵਾਂਗੂ ਵੱਢ ਵੱਢਿਆ ਜਾ ਰਿਹਾ ਹੈ। ਇੰਜ ਲੱਗਦਾ ਕਿ ਸੂਬੇ ਵਿੱਚ ਅਮਨ ਕਾਨੂੰਨ ਨਾਂ ਦੀ ਕੋਈ ਚੀਜ਼ ਹੀ ਨਾ ਹੋਵੇ। ਹਰ ਬੰਦਾ ਅਸਲਾ ਚੁੱਕੀ ਫਿਰਦਾ, ਪੁਲਿਸ ਮੂਕ ਦਰਸ਼ਕ ਬਣੀ ਬੈਠੀ ਹੈ। ਆਮ ਬੰਦਾ ਗੁੰਡਾ ਅਨਸਰਾਂ ਵੱਲੋਂ ਡਰਾਏ ਧਮਕਾਏ ਜਾਣ ਉਪਰੰਤ ਜਦੋਂ ਸਥਾਨਕ ਪੁਲਿਸ ਪਾਸ ਜਾਂਦਾ ਤਾਂ ਅੱਗੋਂ ਸਾਹਿਬ ਦਫ਼ਤਰ 'ਚ ਹਾਜ਼ਰ ਨਹੀਂ ਮਿਲਦੇ। ਹੇਠਲੇ ਕਰਮਚਾਰੀ ਵੱਲੋਂ ਆਨਲਾਈਨ ਸ਼ਿਕਾਇਤ ਦਰਜ ਕਰਾਉਣ ਦੀ ਸਲਾਹ ਦਿੱਤੀ ਜਾਂਦੀ ਹੈ, ਜਿਸ ਦਾ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਤੱਕ ਕੋਈ ਅਤਾ ਪਤਾ ਨਹੀਂ ਲੱਗਦਾ, ਤੇ ਥਾਣੇ ਵਿੱਚ ਆਨਲਾਈਨ ਪਹੁੰਚੀਆਂ ਦਰਖਾਸਤਾਂ ਮੁਲਾਜ਼ਮਾਂ ਵੱਲੋਂ ਗੁੰਮ ਹੋ ਜਾਂਦੀਆਂ। ਓਨੀ ਦੇਰ ਤੱਕ ਗੁੰਡੇ ਆਪਣੇ ਕੰਮ ਨੂੰ ਅੰਜਾਮ ਦੇ ਜਾਂਦੇ ਆ, ਜਿਸ ਦੀ ਉਦਾਹਰਨ ਪਿਛਲੇ ਦਿਨੀ ਵਿਆਹ ਸਮਾਗਮ ਦੌਰਾਨ ਹੋਏ ਮੌਜੂਦਾ ਸਰਕਾਰ ਦੇ ਇੱਕ ਲੀਡਰ ਦੀ ਆ। ਹਾਲਾਂਕਿ ਉਸ ਦਿਨ ਉੱਥੇ ਮੌਜੂਦਾ ਵਿਧਾਇਕ ਮੌਜੂਦ ਹੋਣ ਕਰਕੇ ਵਿਧਾਇਕ ਦੇ ਸੁਰੱਖਿਆ ਕਰਮੀਆਂ ਤੋਂ ਇਲਾਵਾ ਕੁਝ ਪੁਲਿਸ ਮੁਲਾਜ਼ਮ ਵੀ ਮੌਜੂਦ ਸੀ, ਪਰ ਸ਼ੂਟਰ ਬੰਦਾ ਮਾਰ ਕੇ ਉਹ ਗਏ ਉਹ ਗਏ। ਬਾਅਦ 'ਚ ਜਿਹੜੀ ਸੱਪ ਦੀ ਲਕੀਰ ਕੁੱਟੀ ਗਈ, ਉਹ ਨੱਬੇ ਦੇ ਦਹਾਕੇ ਵਾਲੇ ਦਿਨ ਯਾਦ ਕਰਾਉਣ ਵਾਲੀ ਸਾਬਤ ਹੁੰਦੀ ਹੈ, ਜਦੋਂ ਵਾਰਦਾਤ ਕਰਨ ਵਾਲੇ ਕੋਈ ਹੋਰ ਤੇ ਐਨਕਾਊਂਟਰ 'ਚ ਮਾਰੇ ਜਾਣ ਵਾਲੇ ਪੰਜਾਬ ਦੇ ਹੋਰ ਬੇਕਸੂਰ ਨੌਜਵਾਨ ਹੁੰਦੇ ਸਨ, ਜਿਨ੍ਹਾਂ ਵਿੱਚ ਅੱਜ ਬੱਤੀ ਬੱਤੀ ਸਾਲਾਂ ਬਾਅਦ ਉਸ ਘਿਨਾਉਣੇ ਜੁਰਮ 'ਚ ਸ਼ਾਮਲ ਰਿਟਾਇਰਡ ਅਫਸਰਾਂ ਨੂੰ ਅਦਾਲਤਾਂ ਵੱਲੋਂ ਸਜ਼ਾਵਾਂ ਦਿੱਤੀਆਂ ਜਾ ਰਹੀਆਂ ਆ। ਉਹੀ ਹਾਲ ਯੁੱਧ ਨਸ਼ਾ ਵਿਰੁੱਧ ਅਭਿਆਨ ਦਾ ਹੋ ਰਿਹਾ। ਖਬਰਾਂ ਦੇ ਵਿੱਚ ਨਿੱਤ ਦਿਨ ਸੈਂਕੜੇ ਨਸ਼ਾ ਵੇਚਣ ਵਾਲੇ ਫੜੇ ਜਾ ਰਹੇ ਆ। ਅਖਬਾਰੀ ਅੰਕੜੇ ਦਿਨ ਬ ਦਿਨ ਹਜ਼ਾਰਾਂ ਦੀ ਗਿਣਤੀ 'ਚ ਵਾਧ ਵਾਧਾ ਕਰ ਰਹੇ ਆ। ਕੀ ਸੱਚਮੁੱਚ ਸੂਬੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਨਸ਼ਾ ਵੇਚ ਰਹੇ ਸੀ? ਜੇਕਰ ਇਹ ਸੱਚ ਹੈ ਤਾਂ ਇਸ ਦਾ ਜ਼ਿੰਮੇਵਾਰ ਕੌਣ ਆ? ਉਹ ਅਧਿਕਾਰੀ ਜਿਨ੍ਹਾਂ ਨੂੰ ਤਰੱਕੀਆਂ ਦਿੱਤੀਆਂ ਜਾ ਰਹੀਆਂ। ਜੇਕਰ ਤਰੱਕੀਆਂ ਪਾਉਣ ਵਾਲੇ ਅਧਿਕਾਰੀ ਇੰਨੇ ਹੀ ਮਿਹਨਤੀ, ਇੰਨੇ ਇਮਾਨਦਾਰ, ਇੰਨੇ ਹੀ ਕਾਬਲ ਆ, ਤਾਂ ਅੱਜ ਪੰਜਾਬ ਸੁਲਗ ਕਿਉਂ ਰਿਹਾ? ਲੋਕ ਕਿਉਂ ਅਸ਼ਾਂਤ ਆ? ਜਾਗਰੂਕ ਲੋਕ ਧਰਨੇ ਮੁਜ਼ਾਹਰੇ ਲਾਉਣ ਲਈ ਕਿਉਂ ਮਜਬੂਰ ਆ? ਕਿਉਂਕਿ ਪਾਰਦਰਸ਼ਤਾ ਖਤਮ ਹੋ ਚੁੱਕੀ ਹੈ। ਜਵਾਬਦੇਹੀ ਦੀ ਜਗ੍ਹਾ ਉਲਟਾ ਲੋਕਾਂ ਦੀ ਗੱਲ, ਪੰਜਾਬ ਦੀ ਗੱਲ ਕਰਨ ਵਾਲੇ ਇਨਕਲਾਬੀ ਲੋਕਾਂ ਤੇ ਪਰਚੇ ਦਰਜ ਕੀਤੇ ਜਾ ਰਹੇ ਆ ਤੇ ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਆ। ਪਰ ਸੱਚ ਕੁਝ ਹੋਰ ਹੀ ਹੈ, ਕਿਉਂਕਿ ਇੱਕਾ ਦੁੱਕਾ ਕੀਤੇ ਜਾ ਰਹੇ ਦਾਅਵੇ ਸੱਚ ਹੋ ਸਕਦੇ ਆ, ਪਰ ਅਸਲ ਸੱਚਾਈ ਨੱਬੇ ਦੇ ਦਹਾਕੇ ਵਾਲੀ ਹੈ, ਜਿਸ ਵਿੱਚ ਪਤਾ ਨਹੀਂ ਕਿੰਨੇ ਬੇਕਸੂਰ ਨੌਜਵਾਨ ਬਲੀ ਦਾ ਬੱਕਰਾ ਬਣਾਏ ਜਾ ਰਹੇ ਆ। ਜਨਤਾ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਪਾਰਦਰਸ਼ਤਾ ਖਤਮ ਹੋ ਚੁੱਕੀ ਹੈ। ਜਵਾਬਦੇਹੀ ਦੀ ਜਗ੍ਹਾ ਲੋਕਾਂ ਤੇ ਪਰਚੇ ਪਾਏ ਜਾ ਰਹੇ ਆ, ਪਰ ਰਾਜਨੀਤਿਕ ਪਾਰਟੀਆਂ ਦੇ ਲੀਡਰ ਇੱਕ ਦੂਸਰੇ ਖਿਲਾਫ ਦੂਸ਼ਣਬਾਜ਼ੀ ਕਰਦੇ ਨਜ਼ਰ ਆ ਰਹੇ ਆ। ਚਾਹੇ ਕੋਈ ਸਰਕਾਰ 'ਚ ਹੋਵੇ ਜਾਂ ਵਿਰੋਧੀ ਧਿਰ ਦਾ ਨੇਤਾ, ਕਿਸੇ ਨੂੰ ਵੀ ਇਸ ਹੋ ਰਹੇ ਖੂਨ ਖਰਾਬੇ ਨਾਲ ਕੋਈ ਮਤਲਬ ਨਹੀਂ। ਬਸ ਆਪੋ ਆਪਣੀਆਂ ਰੋਟੀਆਂ ਸੇਕਣ ਵਿੱਚ ਜੁਟੇ ਹੋਏ ਆ। ਲੋਕ ਤਰਾਹ ਤਰਾਹ ਕਰ ਰਹੇ ਆ ਤੇ ਗੁੰਡਾ ਅਨਸਰ ਠਾਹ ਠਾਹ ਕਰ ਰਹੇ ਆ। ਲੋਕ ਡਰ ਦੇ ਸਾਏ ਹੇਠ ਸਾਹ ਲੈ ਰਹੇ ਹਨ। ਕੋਈ ਪਤਾ ਨਹੀਂ ਕਿਹੜਾ ਕਦੋਂ ਘਰੋਂ ਬਾਹਰ ਜਾਵੇ ਤੇ ਉਸ ਦੀ ਲਾਸ਼ ਚੁਰਾਹੇ 'ਚ ਪਈ ਹੋਵੇ। ਪੰਜਾਬ ਦੀ ਮਿੱਟੀ ਇੱਕ ਵਾਰ ਫਿਰ ਨੌਜਵਾਨੀ ਖੂਨ ਦੇ ਨਾਲ ਲੱਥ-ਪੱਥ ਹੋ ਰਹੀ ਹੈ।
ਸਰਕਾਰ ਆਪਣੇ ਪੱਤੇ ਖੇਡੀ ਜਾ ਰਹੀ ਹੈ। ਇਸੇ ਸ਼ਤਰੰਜੀ ਚਾਲ ਦੇ ਚੱਲਦਿਆਂ ਸਰਕਾਰ ਨੇ ਜਿੱਥੇ ਪੁਲਿਸ ਪ੍ਰਸ਼ਾਸਨ ਦੇ ਵੱਡੇ ਵੱਡੇ ਅਧਿਕਾਰੀਆਂ ਦੀ ਡਿਮੋਸ਼ਨ ਕਰਨੀ ਬਣਦੀ ਸੀ, ਉੱਥੇ ਸਰਕਾਰ ਨੇ ਪੁਲਿਸ ਪ੍ਰਸ਼ਾਸਨ ਦੇ ਵੱਡੇ ਵੱਡੇ ਅਧਿਕਾਰੀਆਂ ਦੀਆਂ ਪ੍ਰਮੋਸ਼ਨਾਂ ਕਰਕੇ ਵਿਧਾਨ ਸਭਾ ਦੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦਾ ਮਾਹੌਲ ਆਪਣੇ ਹੱਕ ਵਿੱਚ ਕਰਨ ਦੀ ਸ਼ਤਰੰਜੀ ਚਾਲ ਖੇਡੀ ਹੈ। ਨਹੀਂ ਤਾਂ ਜਿਸ ਤਰ੍ਹਾਂ ਪਿਛਲੇ ਦਿਨੀ ਆਈਪੀਐਸ ਅਧਿਕਾਰੀਆਂ ਦੀ ਬਿਨਾਂ ਵਜ੍ਹਾ ਪ੍ਰਮੋਸ਼ਨ ਕੀਤੀ ਗਈ, ਕੀ ਇਸ ਦੀ ਤੁਕ ਬਣਦੀ ਹੈ? ਬੁਖਲਾਹਟ ਵਿੱਚ ਆ ਕੇ ਸਰਕਾਰ ਵਾਰ-ਵਾਰ ਉੱਚ ਅਹੁਦਿਆਂ 'ਤੇ ਤੈਨਾਤ ਅਧਿਕਾਰੀਆਂ ਦੀਆਂ ਬਦਲੀਆਂ ਕਰ ਰਹੀ ਹੈ। ਕੀ ਇਸ ਕਤਲੋਗਾਰਤ ਦੌਰਾਨ ਪੁਲਿਸ ਪ੍ਰਸ਼ਾਸਨ ਦੇ ਫੇਲੀਅਰ ਤੇ ਇਸ ਤਰੱਕੀਆਂ ਕਰਨੀਆਂ ਬਣਦੀਆਂ ਹੈ? ਸਵਾਲ ਇਹ ਉੱਠਦਾ ਕਿ ਇਹਨਾਂ ਅਧਿਕਾਰੀਆਂ ਨੇ ਕਿਹੜਾ ਐਸਾ ਤੀਰ ਮਾਰਿਆ ਕਿ ਵੱਡੇ ਵੱਡੇ ਅਹੁਦਿਆਂ ਤੇ ਮੁਲਾਜ਼ਮਤ ਕੀਤਾ ਜਾ ਰਿਹਾ? ਇਸ ਤਰ੍ਹਾਂ ਹੀ ਪਿਛਲੇ ਦਿਨੀ ਕੁਝ ਆਈਏਐਸ ਤੇ ਆਈਪੀਐਸ ਅਧਿਕਾਰੀਆਂ ਨੂੰ ਯਕਮੁਸ਼ਤ ਤਰੱਕੀ ਦੇ ਕੇ ਸਕੱਤਰ ਲਗਾ ਦਿੱਤਾ ਗਿਆ। ਐਡਾ ਕਿਹੜਾ ਉਹਨਾਂ ਨੇ ਮਾਰਕਾ ਮਾਰਿਆ ਸੀ? ਹਾਲਾਂਕਿ ਉਹਨਾਂ ਚੋਂ ਇੱਕ ਅਜਿਹੇ ਅਧਿਕਾਰੀ ਨੂੰ ਤਰੱਕੀ ਦਿੱਤੀ ਗਈ, ਉਹ ਸਾਹਿਬ ਪਿਛਲੇ ਉਸ ਸਮੇਂ ਦੌਰਾਨ ਫੂਡ ਸਪਲਾਈ ਮਹਿਕਮੇ ਦੇ ਡਾਇਰੈਕਟਰ ਰਹਿ ਚੁੱਕੇ ਆ, ਜਿਸ ਵੇਲੇ ਫੂਡ ਸਪਲਾਈ ਮਹਿਕਮੇ ਵਿੱਚ ਕਾਫੀ ਮਾਰਾਮਾਰੀ ਤੇ ਆਪੋ ਧਾਪੀ ਪਈ ਹੋਈ ਸੀ। ਗਰੀਬਾਂ ਦੇ ਵਿੱਚ ਵੰਡੇ ਜਾਣ ਵਾਲੇ ਅਨਾਜ ਦੇ ਟਰੱਕਾਂ ਦੇ ਟਰੱਕ ਗਡਾਊਨ ਚੋਂ ਤਾਂ ਨਿਕਲਦੇ ਸੀ, ਪਰ ਜ਼ਰੂਰਤਮੰਦਾਂ ਤੱਕ ਪਹੁੰਚਣ ਤੋਂ ਪਹਿਲਾਂ ਹੀ ਗਾਇਬ ਹੋ ਜਾਂਦੇ ਸੀ, ਜਿਨ੍ਹਾਂ ਦਾ ਬਾਅਦ ਵਿੱਚ ਪਤਾ ਲੱਗਦਾ ਸੀ ਕਿ ਕੋਈ ਟਰੱਕ ਕਿਸੇ ਵਿਧਾਇਕ ਦੇ ਸਮਰਥਕ ਫਲਾਣੇ ਸਰਪੰਚ ਦੀ ਹਵੇਲੀ ਵਿੱਚ ਤੇ ਕੋਈ ਕਿਸੇ ਵਿਧਾਇਕ ਦੇ ਪੀਏ ਦੀ ਮੋਟਰ ਤੇ ਜਾ ਪਹੁੰਚਦਾ ਸੀਗਾ, ਜਿਸ ਦਾ ਅੱਜ ਤੱਕ ਕੋਈ ਹਿਸਾਬ ਨਹੀਂ ਲਿਆ ਗਿਆ, ਜਿਸ ਦੀ ਸਾਰੀ ਜ਼ਿੰਮੇਵਾਰੀ ਉਸ ਏਆਈਐਸ ਅਫਸਰ ਦੀ ਬਣਦੀ ਹੈ, ਜਿਹਨੂੰ ਹੁਣ ਇਸ ਸਰਕਾਰ ਨੇ ਡਿਪਟੀ ਕਮਿਸ਼ਨਰ ਤੋਂ ਸਿੱਧਾ ਸਕੱਤਰ ਦੀ ਕੁਰਸੀ ਦੇ ਨਾਲ ਨਵਾਜਿਆ। ਜਿਨ੍ਹਾਂ ਨੂੰ ਇਸ ਤਰ੍ਹਾਂ ਸਿੱਧੀਆਂ ਤਰੱਕੀਆਂ ਦਿੱਤੀਆਂ ਜਾ ਰਹੀਆਂ, ਕਿ ਉਹਨਾਂ ਨੂੰ ਤਰੱਕੀਆਂ ਦੇਣ ਵਕਤ ਇਹ ਵੇਖਿਆ ਗਿਆ ਕਿ ਕੀ ਉਹ ਜਨਤਾ ਦੀ ਕਸੌਟੀ ਤੇ ਕਦੇ ਖਰੇ ਵੀ ਉਤਰੇ? ਜਿਸ ਤਰ੍ਹਾਂ ਗੈਂਗਸਟਰਾਂ ਵੱਲੋਂ ਮਾਰੂ ਹਥਿਆਰਾਂ ਦੇ ਨਾਲ ਲੈਸ ਹੋ ਕੇ ਖੂਨ ਦੀ ਹੋਲੀ ਖੇਡੀ ਜਾ ਰਹੀ ਹੈ ਅਤੇ ਪੁਲਿਸ ਵੱਲੋਂ ਲੋਕਾਂ ਦੇ ਦਬਾਅ ਹੇਠ ਆ ਕੇ ਆਪਣੀ ਨਲਾਇਕੀ ਛੁਪਾਉਣ ਦੀ ਖਾਤਰ ਨਿਹੱਥੇ ਤੇ ਬੇਕਸੂਰ ਨੌਜਵਾਨਾਂ ਦਾ ਐਨਕਾਊਂਟਰ ਕਰਕੇ ਕਾਰਵਾਈ ਕਰਨ ਦੇ ਝੂਠੇ ਤੇ ਬੇਬੁਨਿਆਦ ਦਾਅਵੇ ਠੋਕੇ ਜਾ ਰਹੇ ਆ, ਇਸੇ ਤਰ੍ਹਾਂ ਹੀ ਯੁੱਧ ਨਸ਼ਾ ਵਿਰੁੱਧ ਦੇ ਅਭਿਆਨ ਤਹਿਤ ਰੁਜ਼ਗਾਰ ਦੁੱਖੋਂ ਭਟਕੇ ਨੌਜਵਾਨਾਂ ਨੂੰ ਫੜ ਫੜ ਕੇ ਜੇਲ੍ਹੀਂ ਡੱਕਿਆ ਜਾ ਰਿਹਾ, ਜੋ ਕਿ ਪਹਿਲਾਂ ਹੀ ਨਸ਼ਿਆਂ ਦੀ ਖਾਤਰ ਆਪਣੀ ਅੱਧੀ ਜ਼ਿੰਦਗੀ ਤਾਂ ਨਰਕ ਬਣਾ ਹੀ ਚੁੱਕੇ ਆ ਤੇ ਬਾਕੀ ਦੀ ਜ਼ਿੰਦਗੀ ਉਹਨਾਂ ਨੂੰ ਜੇਲ੍ਹਾਂ ਵਿੱਚ ਡੱਕ ਕੇ ਖਤਮ ਕੀਤੀ ਜਾ ਰਹੀ ਹੈ। ਆਪਾਂ ਨਾ ਤਾਂ ਗੈਂਗਸਟਰਵਾਦ ਦੇ ਹੱਕ ਵਿੱਚ ਆ ਤੇ ਨਾ ਹੀ ਆਪਾਂ ਨਸ਼ਿਆਂ ਦੇ ਹੱਕ ਵਿੱਚ ਆ, ਪਰ ਆਪਾਂ ਮਨੁੱਖਤਾ ਦੇ ਹੱਕ ਦੀ ਗੱਲ ਜ਼ਰੂਰ ਕਰਾਂਗੇ, ਕਿਉਂਕਿ ਸਾਡੇ ਦੇਸ਼ ਦੀਆਂ ਨਿਆਂਪਾਲਿਕਾਵਾਂ, ਚਾਹੇ ਉਹ ਹਾਈ ਕੋਰਟ ਹੋਵੇ ਚਾਹੇ ਸੁਪਰੀਮ ਕੋਰਟ ਹੋਵੇ, ਉਹਨਾਂ ਦੇ ਫੈਸਲੇ ਅਕਸਰ ਮਨੁੱਖਤਾ ਦੇ ਹੱਕ ਵਿੱਚ ਹੁੰਦੇ ਆ। ਪਰ ਉਹਨਾਂ ਦੇ ਫੈਸਲਿਆਂ ਦੀ ਪਰਵਾਹ ਕਰਦਾ ਕੌਣ? ਜਿਵੇਂ ਕਿ ਇੱਕ ਮਨੁੱਖਤਾਵਾਦੀ ਜਸਟਿਸ ਮੁਤਾਬਕ ਸੌ ਕਸੂਰਵਾਰ ਭਾਵੇਂ ਛੁੱਟ ਜਾਣ, ਪਰ ਕਿਸੇ ਇੱਕ ਵੀ ਬੇਕਸੂਰ ਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ। ਪਰ ਇੱਥੇ ਅਜਿਹੇ ਆਦਰਸ਼ਵਾਦੀ ਉਦੇਸ਼ਾਂ ਦੀ ਕੌਣ ਪਰਵਾਹ ਕਰਦਾ? ਜਿਵੇਂ ਕਿ ਮਾਨਯੋਗ ਸੁਪਰੀਮ ਕੋਰਟ ਵੱਲੋਂ ਇੱਕ ਜਨਹਿਤ ਪਟੀਸ਼ਨ ਦੀ ਸੁਣਵਾਈ ਕਰਦਿਆਂ ਸਰਕਾਰਾਂ ਨੂੰ ਗਲੀਆਂ ਮੁਹੱਲਿਆਂ ਵਿੱਚ ਆਵਾਰਾ ਫਿਰਦੇ ਕੁੱਤਿਆਂ ਅਤੇ ਪਸ਼ੂਆਂ ਨੂੰ ਕੰਟਰੋਲ ਕਰਨ ਦੇ ਹੁਕਮ ਦਿੱਤੇ ਗਏ ਆ, ਜਿਨ੍ਹਾਂ ਨੂੰ ਮਾਨਯੋਗ ਅਦਾਲਤ ਵੱਲੋਂ ਵਾਰ-ਵਾਰ ਦੁਹਰਾਇਆ ਜਾ ਰਿਹਾ, ਸੁਪਰੀਮ ਕੋਰਟ ਅਦਾਲਤ ਵੱਲੋਂ ਵਾਰ-ਵਾਰ ਦੁਹਰਾਇਆ ਜਾ ਰਿਹਾ ਹੈ, ਪਰ ਸਰਕਾਰਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ ਤੇ ਖੁੰਖਾਰ ਕਿਸਮ ਦੇ ਅਵਾਰਾ ਕੁੱਤੇ ਗਲੀਆਂ ਵਿੱਚ ਦੰਦਨਾਉਂਦੇ ਫਿਰਦੇ ਆ, ਜਿਹੜੇ ਕਈ ਮਾਸੂਮਾਂ ਦੀ ਜਾਨ ਦਾ ਖੌਅ ਬਣ ਚੁੱਕੇ ਆ। ਜਿਹੜੇ ਕਈ ਅਵਾਰਾ ਪਸ਼ੂ ਜਿਹੜੇ ਕਈ ਕੀਮਤੀ ਜਾਨਾਂ ਖਤਮ ਕਰ ਚੁੱਕੇ ਆ, ਕਈ ਬੇਸਹਾਰਾ ਪਸ਼ੂ ਅਵਾਰਾ ਫਿਰਦੇ ਭਿਆਨਕ ਹਾਦਸਿਆਂ ਦਾ ਸ਼ਿਕਾਰ ਬਣ ਚੁੱਕੇ ਆ, ਪਰ ਮਨੁੱਖਤਾ ਦੇ ਹੱਕ ਦਿੱਤੇ ਫੈਸਲਿਆਂ ਨੂੰ ਸਰਕਾਰਾਂ ਵੱਲੋਂ, ਜ਼ਿੰਮੇਵਾਰ ਅਧਿਕਾਰੀਆਂ ਵੱਲੋਂ ਟਿੱਚ ਕਰਕੇ ਜਾਣਿਆ ਜਾ ਰਿਹਾ। ਅਜਿਹੇ ਆਦਰਸ਼ਵਾਦੀ ਫੈਸਲਿਆਂ ਨੂੰ ਛਿੱਕੇ ਟੰਗ ਕੇ ਸਰਕਾਰ ਆਪਣੇ ਜਿਸ ਤਰ੍ਹਾਂ ਚਹੇਤੇ ਆਈਪੀਐਸ ਤੇ ਆਈਏਐਸ ਅਧਿਕਾਰੀਆਂ ਨੂੰ ਤਰੱਕੀਆਂ ਦੇ ਕੇ ਉੱਚ ਅਹੁਦਿਆਂ ਤੇ ਪਹੁੰਚਾ ਰਹੀ ਹੈ ਨਾ, ਇਸ ਦਾ ਸਿੱਧਾ ਮਤਲਬ ਇਹ ਆ ਕਿ ਆਮ ਆਦਮੀ ਪਾਰਟੀ ਨੇ ਅਗਲੇ ਸਾਲ ਹੋਣ ਵਾਲੀਆਂ ਚੋਣਾਂ ਵਿੱਚ ਆਪਣੀ ਚੋਣਾਂ ਦੀ ਸ਼ਤਰੰਜੀ ਬਿਸਾਤ ਵਿਛਾਉਣੀ ਸ਼ੁਰੂ ਕਰ ਦਿੱਤੀ ਹੈ, ਜਿਨ੍ਹਾਂ ਕੋਲੋਂ ਇਹ ਚੋਣਾਂ ਦੌਰਾਨ ਆਪਣੀ ਮਰਜ਼ੀ ਮੁਤਾਬਕ ਕੰਮ ਲੈਣਗੇ ਅਤੇ ਸਰਕਾਰੀ ਮਸ਼ੀਨਰੀ ਦਾ ਦੱਬ ਕੇ ਦੁਰਉਪਯੋਗ ਕਰਨਗੇ।